ਪਾਰਟੀ ਦੇ ਦਫ਼ਤਰ ਤੇ ਕਬਜ਼ਾ ਕਰਾਂਗੇ, ਚੋਣ ਨਿਸ਼ਾਨ ਤੱਕੜੀ ਲਵਾਂਗੇ ਤੇ ਐਸਜੀਪੀਸੀ ਤੇ ਕਬਜ਼ਾ ਕਰਾਂਗੇ। ਇਹ ਕਹਿੰਦੇ ਤਿੰਨ ਉਹਨਾਂ ਦੇ ਪ੍ਰੋਪ ਆ, ਤਿੰਨ ਸਪੋਰਟ ਸਿਸਟਮ ਆ ਜਿਨ੍ਹਾਂ ਤੇ Akali dal ਖੜਾ, ਉਹ ਅਸੀਂ ਸਾਰੇ ਖਿੱਚ ਲੈਣੇ ਆ ਤੇ sukhbir badal ਤੇ ਉਹਨਾਂ ਦੀ ਪਾਰਟੀ ਨੇ ਧੜਾ ਕਰਦੇ ਡਿੱਗ ਪੈਣਾ। ਜਿਹੜਾ ਅੱਜ giani harpreet singh ਹੁਣੀ ਕਹਿ ਰਹੇ ਆ ਕਿ ਚੋਣ ਨਿਸ਼ਾਨ ਲੈ ਲਾਂਗੇ, ਕਿਹੜੀ ਸ਼ਕਤੀ ਤੇ ਕਹਿ ਰਹੇ ਆ ਵੀ ਤੁਸੀਂ ਜੁਮਾ ਜੁਮਾ ਅੱਜ ਤੇ ਅਜੇ ਤੁਹਾਡੇ ਤੁਸੀਂ ਉੱਥੇ ਮੀਟਿੰਗ ਕਰਕੇ ਪ੍ਰਧਾਨ ਬਣੇ ਆ, ਕਿਹੜੀ ਕਿਹੜੀ ਸ਼ਕਤੀ ਦੇ ਆਸਰੇ ਤੁਸੀਂ ਕਹਿ ਰਹੇ ਆ ਕਿ ਅਸੀਂ Akali dal ਦੇ ਦਫ਼ਤਰ ਤੇ ਕਬਜ਼ਾ ਕਰ ਲਾਂਗੇ? ਵੀ ਜਿਨ੍ਹਾਂ ਨੂੰ giani harpreet singh Akal Takht ਦੀ ਫਸੀਲ ਤੋਂ 2 ਦਸੰਬਰ 2024 ਨੂੰ ਇਹ ਕਹਿ ਰਹੇ ਸੀ ਕਿ ਬਾਗੀ ਵੀ ਦਾਗੀ, ਤੇ ਉਹਨਾਂ ਦਾਗੀਆਂ ਦੇ ਸਰਦਾਰ giani harpreet singh ਹੁਣੀ ਆਪ ਰਖੜੇ ਨੇ ਕੱਲ੍ਹ ਅਨਾਉਂਸ ਕਰਤਾ, ਹਾਂ ਜੀ ਸਾਡਾ ਜਿਹੜੀ ਫੈਸਲਾ ਹੋ ਗਿਆ, ਸਾਡਾ ਚੋਣ ਨਿਸ਼ਾਨ ਇਹ ਲਿਫਾਫਿਆਂ ਚੋਂ ਨਿਕਲਿਆ ਜਾਂ ਕੋਟਰੀ ਦੀ ਜੇਬ ਚੋਂ ਨਿਕਲਿਆ, ਕੁਛ ਕਹਿ ਲਓ। ਡੈਮੋਕ੍ਰੇਸੀ ਕਿੱਥੇ ਹੈ? ਕਿੱਥੇ ਨਵੀਂ ਗੱਲ ਹੈ? ਸੁਖਬੀਰ ਸਿੰਘ ਬਾਦਲ ਨੂੰ ਮਿਹਣਾ ਦਿੰਦਿਆਂ ਕਿਹਾ ਉਹਨਾਂ ਨੇ ਕਿ ਤੁਸੀਂ ਤਾਂ ਮੈਨੂੰ ਬਦਨਾਮ ਕੀਤਾ, ਤੁਸੀਂ ਮੇਰੇ ਤੇ ਇਨਕੁਆਇਰੀਆਂ ਬਿਠਾਈਆਂ, ਤੁਸੀਂ ਸਮਝਿਆ ਕਿ ਮੈਨੂੰ ਖੁੱਡੇ ਲਾਤਾ, ਆਹ ਦੇਖ ਲਓ 15 ਲੱਖ ਲੋਕਾਂ ਨੇ ਮੇਰੇ ਸਿਰ ਤੇ ਤਾਜ ਰੱਖਤਾ, ਤੇ ਸੁਖਬੀਰ ਸਿੰਘ ਬਾਦਲ ਤਾਜ ਹੀ ਨਹੀਂ ਰੱਖਿਆ, ਮੈਨੂੰ ਤੇਰੇ ਸਿਰ ਤੇ ਬਿਠਾਤਾ, ਹੁਣ ਤੂੰ ਤਾਂਹ ਨੂੰ ਮੂੰਹ ਕਰਕੇ ਮੈਨੂੰ ਦੇਖਿਆ ਕਰੇਂਗਾ। ਇਹ ਉਹਨਾਂ ਦੇ ਸ਼ਬਦ ਸੀ ਕਿ ਅਸੀਂ ਤੱਕੜੀ ਵੀ ਚੱਕ ਲਿਆਵਾਂਗੇ ਤੇ ਅਸੀਂ ਦਫ਼ਤਰਾਂ ਤੇ ਕਬਜ਼ੇ ਕਰ ਲਾਂਗੇ ਤੇ ਅਸੀਂ ਐਸਜੀਪੀਸੀ ਤੇ ਕਰ ਲਾਂਗੇ। ਜੀ ਸਦਕੇ ਕਰੋ, ਪਰ ਉਹ ਕਰਕੇ ਦਿਖਾਓ, ਐਵੇਂ ਦਮਗਜੇ ਨਾ ਮਾਰੋ।
ਇਹ ਵੀ ਹੋ ਸਕਦਾ ਕਿ ਜਿਸ ਤਰ੍ਹਾਂ ਭਾਜਪਾ 'ਚ ਕੋਈ ਵੀ ਵੱਡਾ ਲੀਡਰ ਕਿਸੇ ਵੀ ਪਾਰਟੀ ਦਾ ਸ਼ਾਮਲ ਹੁੰਦਾ ਤੇ ਨਾਲ ਦੀ ਨਾਲ Z+ security ਗੱਡੀਆਂ ਦੀ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ
ਅੱਗੇ ਦਿੱਤੀ ਸੀ ਇਹਨਾਂ ਨੂੰ। ਇਸੇ ਹੀ giani harpreet singh ਹੁਣਾਂ ਨੂੰ ਜਦੋਂ ਇਹ ਮਿਲੇ ਸੀ ਅਮਿਤ ਸ਼ਾਹ ਨੂੰ ਉੱਥੇ ਅੰਮ੍ਰਿਤਸਰ ਦੇ ਵਿੱਚ, ਤੇ ਇਹਨਾਂ ਨੂੰ ਦਿੱਤੀ ਸੀਗੀ। ਹਾਲਾਂਕਿ ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਆ ਉਹਨਾਂ ਨੂੰ ਤੇ ਆਪਣੀ ਸ਼੍ਰੋਮਣੀ ਐਸਜੀਪੀਸੀ ਦੀ ਆਪਣੀ ਸਿਕਿਉਰਿਟੀ ਹੈ, ਉਹਨਾਂ ਨੂੰ ਕਾਹਦਾ ਡਰ ਹੈ? ਜਿਹੜਾ ਸਾਧੂ ਬੰਦਾ ਗੁਰੂ ਨਾਨਕ ਦੇਵ ਜੀ ਮਤਲਬ ਗਏ ਸਾਰੀ ਦੁਨੀਆ 'ਚ, ਉਹ ਨਾਲ ਸਿਕਿਉਰਿਟੀ ਲੈ ਕੇ ਗਏ ਸੀ।
ਸ਼੍ਰੋਮਣੀ Akali dal ਨੂੰ ਲੈ ਕੇ ਅੱਜ ਵੱਡੀ ਡਿਵੈਲਪਮੈਂਟ ਹੋਈ ਹੈ। ਸ਼੍ਰੋਮਣੀ Akali dal ਦੇ ਕਈ ਧੜਿਆਂ ਦੀ ਸਿਆਸਤ ਪਿਛਲੇ ਦਿਨਾਂ ਤੋਂ ਸਰਗਰਮ ਹੈ ਔਰ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਹੁਕਮ ਵੀ ਹੋਏ ਸੀ ਕਿ ਸਾਰੇ ਧੜਿਆਂ ਨੂੰ ਇਕੱਠਾ ਕਰਕੇ ਸਾਰੀਆਂ ਧਿਰਾਂ ਇੱਕ ਹੋ ਜਾਣ ਔਰ Akali dal ਦੀ ਮੁੜ ਸੁਰਜੀਤੀ ਦੇ ਲਈ ਕੰਮ ਕੀਤਾ ਜਾਵੇ ਔਰ ਪੰਥਕ ਕਾਰਜਾਂ ਨੂੰ ਅੱਗੇ ਤੋਰਿਆ ਜਾਵੇ। ਪਰ ਅੱਜ ਇੱਕ ਜਿਹੜੀ ਵੱਡੀ ਡਿਵੈਲਪਮੈਂਟ ਹੋਈ ਹੈ, ਉਸਨੇ ਨਵੀਂ ਚਰਚਾ ਛੇੜ ਦਿੱਤੀ ਹੈ, ਕਿਉਂਕਿ giani harpreet singh ਸਾਬਕਾ ਕਾਰਜਕਾਰੀ ਜਥੇਦਾਰ, ਉਹਨਾਂ ਨੂੰ ਇੱਕ ਧੜੇ ਦਾ ਪ੍ਰਧਾਨ ਹੈ ਜਿਹੜਾ ਚੁਣਿਆ ਗਿਆ ਪੰਜ ਮੈਂਬਰੀ ਕਮੇਟੀ ਦੇ ਵੱਲੋਂ। ਔਰ ਹੁਣ ਲੋਕਾਂ ਦੇ ਵਿੱਚ ਦਿਲਚਿੱਤੀ ਹੈ ਕਿ ਅਸਲੀ Akali dal ਕਿਹੜਾ, ਸੁਖਬੀਰ ਸਿੰਘ ਬਾਦਲ ਵਾਲਾ Akali dal ਜਾਂ ਫਿਰ ਜਿਸ ਦੀ ਅਗਵਾਈ giani harpreet singh ਕਰਨਗੇ। ਸਿਆਸੀ ਵਿਸ਼ਲੇਸ਼ਣ ਕਰਦੇ ਹਾਂ, giani harpreet singh ਹਰਾਂ ਦੀ ਪ੍ਰਧਾਨਗੀ ਦੇ ਅਧੀਨ Akali dal ਮੁੜ ਸੁਰਜੀਤੀ ਵੱਲ ਵਧੇਗਾ ਜਾਂ ਇਸ ਦੇ ਪਰਿਣਾਮ ਆ ਜਿਹੜੇ ਉਹ ਕੀ ਹੋਣਗੇ? ਮੇਰੇ ਨਾਲ ਇਸ ਮੁਲਾਕਾਤ ਦਾ ਹਿੱਸਾ ਨੇ ਪ੍ਰੋਫੈਸਰ ਮਨਜੀਤ ਸਿੰਘ। ਦੋ ਧੜੇ ਸੀ, ਪਹਿਲਾਂ ਹੀ ਇੱਕ ਬਗਾਵਤ ਕੀਤੀ ਸੀ, ਪਰ ਅਕਾਲ ਤਖਤ ਸਾਹਿਬ ਦੇ ਹੁਕਮ ਸੀਗੇ ਕਿ ਨਹੀਂ ਇਕੱਠੇ ਹੋ। ਪਰ ਜਦੋਂ ਹੁਕਮ ਕੀਤੇ ਗਏ, 2 ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਜਦੋਂ ਉਹ ਜਾਰੀ ਹੋਇਆ ਤਾਂ ਉਸ ਵਕਤ ਜਿਹੜੇ ਜਥੇਦਾਰ ਸੀ ਉਹੀ ਅੱਜ ਜਿਹੜੇ ਪ੍ਰਧਾਨ ਬਣੇ ਨੇ। ਕੀ ਇਹਦਾ ਸਿਆਸੀ ਸਮੀਕਰਨ ਕੀ ਰਹਿਣ ਵਾਲੇ ਨੇ?
ਦੇਖੋ, ਅਸਲੀ ਜਿਹੜੀ ਲੜਾਈ ਹੈਗੀ ਆ ਉਹ ਤੇ ਸਿੰਪਲੀ ਇੰਨੀ ਹੈ ਕਿ ਸੱਤਾ ਤੇ, ਮਤਲਬ ਮੈਨੂੰ ਪ੍ਰਧਾਨ ਬਣਾਓ, ਮੈਨੂੰ ਪ੍ਰਧਾਨ ਬਣਾਓ। ਉਹਨਾਂ ਨੂੰ ਲੱਗਾ ਕਿ ਪ੍ਰਕਾਸ਼ ਸਿੰਘ ਬਾਦਲ ਬਹੁਤ ਲੰਬੀ ਦੇਰ ਤੱਕ ਰਹੇ, ਉਹ ਪਰਿਵਾਰ ਪ੍ਰਧਾਨ ਵੀ ਰਹੇ, ਚੀਫ ਮਿਨਿਸਟਰ ਵੀ ਰਹੇ, ਤੇ ਹੁਣ ਗਾਂਹ ਉਹਨਾਂ ਦਾ ਬੇਟਾ ਜਿਹੜਾ ਆ ਇਹ ਤੇ ਜੱਦੀ ਪੁਸ਼ਤੀ ਹੋ ਗਿਆ। ਇਸ ਕਰਕੇ ਉਹਨਾਂ ਨੂੰ ਜ਼ਿਆਦਾ ਚਿੜ ਜਾਂ ਕਿੜ ਇਸ ਗੱਲ ਦੀ ਸੀਗੀ ਕਿ ਯਾਰ ਇਹ ਪਰਾਂ ਹੀ ਨਹੀਂ ਹੁੰਦੇ। ਫਿਰ ਉਹਨਾਂ ਨੇ ਦਬਕਾ ਮਾਰਿਆ ਬਾਹਰ ਆ ਕੇ, ਤੁਹਾਨੂੰ ਪਤਾ ਹੀ ਹੈ, ਜਦੋਂ ਬਾਹਰ ਆ ਕੇ ਗੱਲ ਨਹੀਂ ਬਣੀ, ਫਿਰ ਉਹਨਾਂ ਨੇ ਸੋਚਿਆ ਕਿ ਇੰਜ ਨਹੀਂ ਗੱਲ ਬਣਦੀ ਹੈਗੀ ਕਿ ਆਪਾਂ ਕੋਈ ਹੋਰ ਤਰੀਕਾ ਕੱਢੋ। ਅਕਾਲ ਤਖਤ ਤੇ ਜਾ ਕੇ ਪੇਸ਼ ਹੋ ਗਏ, ਉੱਥੇ ਜਾ ਕੇ ਪੂਰੀ ਇੱਕ ਕਹਾਣੀ ਬਣਾਈ ਗਈ। ਹੁਣ ਤੇ ਸਾਫ਼ ਦਿਖਣ ਲੱਗ ਗਈ ਨਾ, ਪਹਿਲਾਂ ਐਵੇਂ ਸ਼ੱਕੀ ਗੱਲ ਸੀ। ਕਹਾਣੀ ਬੁਣੀ ਗਈ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਲਿਆਓ ਔਰ sukhbir badal ਨੂੰ ਇੰਨਾ ਨਾ ਮਤਲਬ ਕਰ ਦਿਓ ਉੱਥੇ ਕਿ ਲੋਕ ਉਹ ਜਾਂ ਤੇ ਉਹਦੇ ਤੋਂ ਪਰਾਂ ਹੋ ਜਾਣ, ਜਾਂ ਫਿਰ ਅਸੀਂ ਉਸ ਹੁਕਮਨਾਮੇ 'ਚ ਇੰਜ ਦਾ ਕੁਝ ਦਰਜ ਦੁਰਜ ਕਰ ਦਈਏ ਕਿ ਜਿਹਦੇ ਨਾਲ ਉਹ 5-7 ਸਾਲ ਲਈ ਘਰੇ ਬੈਠ ਜਾਏ। ਇਹ ਗੱਲ ਲੱਗਦਾ ਹੈ ਕਿ ਇੰਜ ਹੋਈ ਹੋਊਗੀ, ਕਿਉਂਕਿ ਹੁਣ ਜਦੋਂ ਬਾਕੀ ਕਾਰਵਾਈਆਂ ਡਾਟ ਜਦੋਂ ਜੋੜਦੇ, ਮੈਂ ਤੁਹਾਨੂੰ ਦੱਸਦਾ ਕਿਉਂ ਲੱਗਦਾ। ਇਸ ਕਰਕੇ ਇਹ ਗੱਲ ਸਾਰੀ ਹੋ ਗਈ। ਉਹਦੇ ਤੋਂ ਬਾਅਦ ਇਹ ਗੱਲ ਕਹਿਣਾ ਜਿਹੜਾ giani harpreet singh ਹੁਣਾਂ ਵੱਲੋਂ ਕਿ ਮੇਰੀ ਹਾਂ ਪੋਲੀਟੀਕਲ ਪਾਰਟੀਆਂ ਨਾਲ ਮੇਰੀ ਹੈਗੀ ਆ, ਮੇਰੀ ਅਕਾਲ ਤਖਤ ਦੇ ਉੱਥੇ ਹੀ ਜਾ ਬੈਠ ਕੇ ਕਿਹਾ ਸੀਗਾ ਕਿ ਮੇਰੀ ਅਮਿਤ ਸ਼ਾਹ ਦੇ ਨਾਲ ਵੀ ਹੈਗੀ ਆ। ਇਹ ਗੱਲਾਂ ਸਾਰੀਆਂ ਲੋਕਾਂ ਨੂੰ ਸੀਗੀਆਂ। ਇਹਦਾ ਮਤਲਬ ਕਿ ਉਹਨਾਂ ਦੀਆਂ ਇੱਕ ਪਾਸੇ ਰਾਜਨੀਤਿਕ ਆਕਾਂਖਸ਼ਾਵਾਂ ਤੇ ਸੀਗੀਆਂ, ਦੂਜਾ ਉਹਨਾਂ ਨੂੰ ਇਸ ਗੱਲ ਦਾ ਦੁੱਖ ਲੱਗਦਾ ਸੀਗਾ ਕਿ ਮੈਨੂੰ giani harpreet singh ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਹਟਾ ਕੇ ਦਮਦਮਾ ਸਾਹਿਬ ਦੇ ਬਣਾਤੇ। ਬਾਅਦ ਵਿੱਚ ਹਾਲਤ ਇਹ ਬਣ ਗਈ ਕਿ ਉੱਥੋਂ ਵੀ ਬਾਹਰ ਦੋਸ਼ ਲਾ ਕੇ ਕਰਤਾ ਬਾਹਰ, ਜੋ ਕਮੇਟੀ ਬਣਾਈ ਸੀ। ਇਸ ਲਈ ਉਹਨਾਂ ਦੇ ਮਨ ਵਿੱਚ ਤੇ ਇਸ ਕਿਸਮ ਦਾ ਉਦੋਂ ਵੀ ਸੀਗਾ, ਕਿਉਂਕਿ ਉਦੋਂ ਗਿਆਨੀ ਰਘਬੀਰ ਸਿੰਘ ਸੀ ਅਕਾਲ ਤਖਤ ਦੇ ਜਥੇਦਾਰ ਦੇ, ਉਹਨਾਂ ਦੇ ਮਨ 'ਚ ਸੀਗਾ ਕਿ ਯਾਰ ਇਹਨਾਂ ਨੇ ਬੜੀ ਮੇਰੇ ਨਾਲ ਮਾੜੀ ਕੀਤੀ। ਹੁਣ ਇਹ ਜਦੋਂ ਮੈਂ ਤੁਹਾਨੂੰ ਇਸ ਗੱਲ ਦਾ ਪ੍ਰੂਫ ਇਹ ਦਿੰਨਾ ਕਿ ਅੱਜ ਜਦੋਂ ਉੱਥੇ ਸਾਰੀ ਗੱਲਬਾਤ ਆਨਲਾਈਨ ਸੁਣੀ ਆ ਤੇ ਵਡਾਲਾ ਸਾਹਿਬ ਕਿਤੇ ਉਹਨਾਂ ਦੇ ਮੂੰਹ ਚੋਂ ਨਿਕਲ ਗਿਆ ਜਾਂ ਗੱਲਾਂ ਦਾ ਵੀ ਜੇ ਇਹ ਗੱਲ ਤੇ ਉਦਣ ਹੀ ਹੁਕਮਨਾਮੇ 'ਚ ਪੂਰੀ ਹੋ ਜਾਣੀ ਸੀ, ਥੋੜ੍ਹੀ ਜਿਹੀ ਕਸਰ ਰਹਿ ਗਈ।
ਜੀ।
ਮਤਲਬ ਕਿ ਇਹੋ ਜਿਹਾ ਕੋਈ ਫੈਸਲਾ ਤੇ ਸੀਗਾ, ਪਰ ਉੱਥੇ ਉਹ ਆ ਨਹੀਂ ਸਕਿਆ ਫਸੀਲ ਤੋਂ ਕਿ ਜਿਹਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਘਰ ਬਿਠਾਇਆ ਜਾਏ। ਬਾਕੀ ਤੇ ਇਹਨਾਂ ਦੀ ਦਿੱਕਤ ਹੀ ਕੋਈ ਨਹੀਂ ਹੈ। ਬਾਕੀ ਦੋ Akali dal ਬਣਾਉਣ ਦੀ ਕੀ ਲੋੜ ਆ? ਕੋਈ ਲੋੜ ਨਹੀਂ ਹੈ। ਸਿੰਪਲੀ ਇੰਨਾ ਕਿ ਉਹਨਾਂ ਨੂੰ ਪਰਾਂ ਕਰੋ, ਸਾਡੇ 'ਚ ਕੋਈ ਬਣਾਓ। ਹਾਲਾਤ ਇਹ ਹੈ ਕਿ ਤੁਸੀਂ ਦੇਖ ਹੀ ਲਿਆ ਕਿ ਜਿਵੇਂ ਬੀਬੀ ਜਗੀਰ ਕੌਰ ਜਦੋਂ ਉਹਨੂੰ ਪਤਾ ਲੱਗਾ ਕਿ ਇਹ ਤੇ ਮੇਰਾ ਨੰਨਾ ਹੀ ਨਹੀਂ ਧਰਦੇ, ਮੈਂ ਅਕਾਲ ਤਖਤ ਦੀ ਜਥੇਦਾਰ ਰਹੀ ਹੋਈ ਹਾਂ ਜਾਂ ਉੱਥੇ ਐਸਜੀਪੀਸੀ ਦੀ, ਸੌਰੀ, ਐਸਜੀਪੀਸੀ ਦੀ ਪ੍ਰਧਾਨ ਰਹੀ ਹਾਂ, ਤੇ ਮੈਂ ਵੀ ਤੇ ਇੱਕ ਵੱਡੇ ਅਹੁਦੇ ਤੇ ਰਹੀ ਹਾਂ, ਤੇ ਮੇਰੀ ਇੱਥੇ ਨੰਨਾ ਧਰਿਆ ਜਾਣਾ ਚਾਹੀਦਾ।
ਐਸਜੀਪੀਸੀ ਦੀ ਪ੍ਰਧਾਨ।
ਉਹ ਨਹੀਂ ਗੱਲ ਬਣੀ। ਫਾਈਨਲੀ ਜਿਸ ਤਰੀਕੇ ਨਾਲ ਹੋਇਆ ਕਿ ਉਹ ਅਸਲ 'ਚ ਲੜਾਈ ਜਿਹੜੀ ਆ ਹੁਣ ਦਿਖ ਰਹੀ। ਤੁਸੀਂ ਇੱਕ ਦੂਜੀ ਗੱਲ ਵੀ ਜੋੜ ਕੇ ਦੇਖੋ ਜਦੋਂ ਫਸੀਲ ਤੋਂ 2 ਦਸੰਬਰ 2024 ਨੂੰ ਇਹ ਲੱਗ ਜਾਂਦਾ ਆ ਉਹਨਾਂ ਦੇ ਉੱਤੇ ਦੋਸ਼ ਜਾਂ ਸਾਰਾ ਧਾਰਮਿਕ ਸਜ਼ਾ ਲੱਗ ਜਾਂਦੀ। 4 ਤਰੀਕ ਨੂੰ ਉਹ ਬੈਠੇ ਆ, 5 ਦਾ ਛੱਡ ਲਓ, 6 ਤਰੀਕ ਨੂੰ ਦਰਬਾਰ ਸਾਹਿਬ ਦੇ ਸਾਹਮਣੇ ਜਿਵੇਂ ਗੋਲੀ ਚੱਲਦੀ ਹੈ ਸੁਖਬੀਰ ਸਿੰਘ ਬਾਦਲ ਤੇ, ਕਿ ਜਾਣੀ ਅਸਲੀ ਮੁਸੀਬਤ ਸੁਖਬੀਰ ਸਿੰਘ ਬਾਦਲ ਆ। Akali dal ਦੇ ਵਿੱਚ ਉਹਨਾਂ ਨੂੰ ਅੰਦਰ ਰਹਿਣ ਜਾਂ ਬਾਹਰ ਜਾਣ ਦੇ ਵਿੱਚ ਕੋਈ ਦਿੱਕਤ ਨਹੀਂ ਆ। ਉਹੋ ਹੀ Akali dal ਅੱਜ ਕੀ ਕਿਹਾ ਉਹਨਾਂ ਨੇ, ਜਿਹੜੇ ਨਵੇਂ ਪ੍ਰਧਾਨ ਬਣੇ ਆ, ਤੁਸੀਂ ਸੁਣ ਹੀ ਲਿਆ, ਉਹ ਕਹਿੰਦੇ ਆ, ਇਹ ਵੀ ਉਹਨਾਂ ਦੀ ਉਸੇ ਗੱਲ ਨੂੰ ਪ੍ਰੂਵ ਕਰਦਾ ਕਿ ਕਿਵੇਂ ਇੱਕ ਗਿਣੀ ਮਿੱਥੀ ਪਲਾਨ ਜਿਹਦੇ ਵਿੱਚ ਕੇਂਦਰ ਵੀ ਤੇ ਖਾਸ ਕਰਕੇ ਬੀਜੇਪੀ ਜਾਂ ਉਹਨਾਂ ਦੇ ਅਮਿਤ ਸ਼ਾਹ ਜਾਂ ਉਹ ਸਾਰੇ ਲੱਗਦੇ ਆ ਕਿ ਉਹਨਾਂ ਦੇ ਨਾਲ ਇਹ ਤਾਣੀ ਬਾਣੀ ਜੀ ਬੁਣੀ ਜਾ ਰਹੀ ਹੈ, ਕਬਜ਼ਾ ਕਰ ਲਾਂਗੇ। ਕਹਿੰਦਾ ਜਿਹੜਾ ਉਹਨਾਂ ਨੇ ਚੁੱਲ੍ਹਾ ਅਲੱਗ ਕੀਤਾ, ਉਹ ਚੁੱਲ੍ਹਾ ਤਿੜਕਿਆ ਹੋਇਆ। ਅਸੀਂ ਤੇ ਗਏ ਸੀ ਉੱਥੇ ਇਕੱਲਾ ਇਕੱਠੇ ਚੁੱਲ੍ਹੇ ਕਰਨ ਲਈ, ਇਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਕਿ ਇਹਨਾਂ ਨੇ ਸਾਨੂੰ ਅੰਦਰ ਨਹੀਂ ਵੜਨ ਦਿੱਤਾ। ਅਸੀਂ ਤੇ ਜਾਣਾ ਅੰਦਰ ਚਾਹੁੰਦੇ ਸੀਗੇ। ਤੇ ਹੁਣ ਉਹ ਜਿਸ ਟਰਾਈਪੋਡ ਤੇ ਤਿੰਨਾਂ ਲੱਤਾਂ ਤੇ ਖੜਾ ਨਾ ਚੁੱਲ੍ਹਾ ਇਹਨਾਂ ਨੇ ਰੱਖਿਆ, ਉਹ ਤਿੰਨੇ ਲੱਤਾਂ ਅਸੀਂ ਆਪਣੇ ਲੈ ਲੈਣੀਆਂ, ਚੁੱਲ੍ਹਾ ਡਿੱਗ ਪੈਣਾ, ਅਸੀਂ ਫਿਰ ਅਸਲੀ ਸੁੰਨੀਆਂ ਸੁੰਨੀਆਂ ਹੋ ਜਾਣ ਗਲੀਆਂ ਵਿੱਚ, ਮਿਰਜ਼ਾ ਯਾਰ ਫਿਰੇ, ਫਿਰ ਕੱਲਾ giani harpreet singh ਦਾ ਰਾਜ ਹੋਊਗਾ ਇੱਥੇ, ਸ਼੍ਰੋਮਣੀ Akali dal ਇੱਕੋ ਹੀ ਹੋਊਗਾ ਜਿਹਦਾ ਪ੍ਰਧਾਨ ਹੋਊਗਾ giani harpreet singh. ਇਹ ਉਹਨਾਂ ਦਾ ਮੈਸੇਜ ਸੀਗਾ। ਉਹਨਾਂ ਦੇ ਤਿੰਨ ਟਰਾਈਪੋਡ ਦੇ ਵਿੱਚ ਕੀ ਕੀ ਆਉਂਦਾ? ਪਾਰਟੀ ਦੇ ਦਫ਼ਤਰ ਤੇ ਕਬਜ਼ਾ ਕਰਾਂਗੇ, ਚੋਣ ਨਿਸ਼ਾਨ ਤੱਕੜੀ ਲਵਾਂਗੇ ਤੇ ਐਸਜੀਪੀਸੀ ਤੇ ਕਬਜ਼ਾ ਕਰਾਂਗੇ। ਇਹ ਕਹਿੰਦੇ ਤਿੰਨ ਉਹਨਾਂ ਦੇ ਪ੍ਰੋਪ ਆ, ਤਿੰਨ ਸਪੋਰਟ ਸਿਸਟਮ ਆ ਜਿਨ੍ਹਾਂ ਦੇ Akali dal ਖੜਾ, ਉਹ ਅਸੀਂ ਸਾਰੇ ਖਿੱਚ ਲੈਣੇ ਆ ਤੇ sukhbir badal ਤੇ ਉਹਨਾਂ ਦੀ ਪਾਰਟੀ ਨੇ ਧੜਾ ਕਰਦੇ ਡਿੱਗ ਪੈਣਾ। ਭਾਈ ਜੁਮਾ ਜੁਮਾ ਅੱਜ ਤੇ ਅਜੇ ਤੁਹਾਡੀ ਤਾਜਪੋਸ਼ੀ ਹੋਈ, ਅੱਜ ਤੁਹਾਨੂੰ ਬਣਾਇਆ, ਤੁਸੀਂ ਐਵੇਂ ਇੰਨਾ ਵੀ ਇੰਨਾ ਘਮੰਡ, ਇੰਨਾ ਮਾਣ, ਇੰਨਾ ਹੰਕਾਰ ਨਹੀਂ ਚਾਹੀਦਾ। ਤੁਸੀਂ ਤੇ ਅਸਲ 'ਚ ਪਤਾ ਨਹੀਂ ਕਿਉਂ ਅਜੇ ਥੋੜਾ ਜਿਹਾ ਹੌਲੀ ਹੌਲੀ ਸਿੱਖਣਗੇ।
Akali dal ਵੀ ਇਹ ਸਵਾਲ Akali dal ਵੀ ਇਹ ਸਵਾਲ ਚੁੱਕ ਰਿਹਾ ਕਿ ਏਜੰਸੀਆਂ ਦੀ ਸਾਜ਼ਿਸ਼ ਹੋ ਸਕਦੀ ਹੈ, ਕੇਂਦਰ ਦਾ ਇਹਦੇ ਪਿੱਛੇ ਹੱਥ ਹੈ ਜੋ ਸਾਰਾ ਐਪੀਸੋਡ ਹੋਇਆ।
ਹਾਂ,
ਪਰ ਇਹਦੇ 'ਚ ਕਿੰਨਾ ਕੁ ਇਸ ਚੀਜ਼ ਨੂੰ ਮੰਨਦੇ ਹੋ ਕਿ ਤਖਤ ਸਾਹਿਬਾਨ ਦੀ ਜਿਹੜੀ ਵਰਤੋਂ ਵੀ ਹੋਗੀ ਕਿ ਏਜੰਸੀਆਂ ਤਖਤ ਸਾਹਿਬਾਨ ਨੂੰ ਵੀ?
ਮੈਂ ਦੱਸ ਦਿੰਦਾ ਤੁਹਾਨੂੰ ਕਿਸ ਤਰ੍ਹਾਂ। ਪਹਿਲਾਂ ਤੇ ਉਹਨਾਂ ਨੇ ਉਂਝ ਹੀ ਕੀਤਾ ਨਾ, ਸਿੱਧਾ ਸਿੱਧਾ Akali dal ਨੂੰ ਦੋਫਾੜ ਕੀਤਾ, ਉਹ ਨਹੀਂ ਚੱਲੀ ਗੱਲ। ਫਿਰ ਇੱਧਰ ਦੀ ਆਏ, ਉਹ ਵੀ ਨਹੀਂ ਚੱਲੀ, ਫਿਰ ਗੋਲੀ ਵੀ ਮਾਰੀ, ਫਿਰ ਉਹ ਵੀ ਨਹੀਂ ਚੱਲੀ। ਬਾਕੀ ਤੁਸੀਂ ਜਿਹੜੀ ਗੱਲ ਕਹਿੰਦੇ ਆ ਕਿ ਕਿਵੇਂ ਆ, ਮੈਂ ਤੁਹਾਡੇ ਸਾਹਮਣੇ ਦੱਸ ਦਿੰਦਾ ਮਹਾਰਾਸ਼ਟਰ 'ਚ ਕੀ ਹੋਇਆ। ਬਣੀ ਬਣਾਤੀ ਐਡੀ ਵੱਡੀ ਸ਼ਿਵ ਸੈਨਾ ਪਾਰਟੀ, ਰੀਜਨਲ ਖੇਤਰੀ ਪਾਰਟੀ, ਸ਼ਿਵ ਸੈਨਾ ਕਿਤੇ ਆਲ ਇੰਡੀਆ ਪਾਰਟੀ ਤੇ ਨਹੀਂ, ਖੇਤਰੀ ਆ ਬੇਸਿਕਲੀ, ਤੇ ਉਹਨਾਂ ਨੂੰ ਇਹੋ ਜਿਹਾ ਜਾਣੀ ਖਰੀਦਿਆ ਜਾਂ ਦਬਾਅ ਪਾਇਆ ਜਾਂ ਇੰਨਾ ਕੁਝ ਲਾਲਚ ਦਿੱਤਾ, ਚੱਕ ਕੇ ਤੋੜ ਕੇ ਉਹ ਮਾਰੀ ਤੇ ਮੈਜੋਰਿਟੀ ਪਾਰਟੀ ਲੈ ਗਈ ਬੀਜੇਪੀ, ਆਪਣੇ ਨਾਲ ਬਿਠਾ ਲਿਆ, ਨਾਲ ਹੀ ਚੋਣ ਨਿਸ਼ਾਨ ਲੈ ਗਈ। ਜਿਹੜਾ ਅੱਜ giani harpreet singh ਹੁਣੀ ਕਹਿ ਰਹੇ ਆ ਕਿ ਚੋਣ ਨਿਸ਼ਾਨ ਲੈ ਲਾਂਗੇ, ਕਿਹੜੀ ਸ਼ਕਤੀ ਤੇ ਕਹਿ ਰਹੇ ਆ ਵੀ ਤੁਸੀਂ ਜੁਮਾ ਜੁਮਾ ਅੱਜ ਤੇ ਅਜੇ ਤੁਸੀਂ ਉੱਥੇ ਮੀਟਿੰਗ ਕਰਕੇ ਪ੍ਰਧਾਨ ਬਣੇ ਆ, ਕਿਹੜੀ ਕਿਹੜੀ ਸ਼ਕਤੀ ਦੇ ਆਸਰੇ ਤੁਸੀਂ ਕਹਿ ਰਹੇ ਆ ਕਿ ਅਸੀਂ Akali dal ਦੇ ਦਫ਼ਤਰ ਤੇ ਕਬਜ਼ਾ ਕਰ ਲਾਂਗੇ?
ਫਿਰ ਤੁਸੀਂ ਕਿਹੜੀ ਸ਼ਕਤੀ ਤੇ ਕਹਿ ਰਹੇ ਆ ਕਿ ਐਸਜੀਪੀਸੀ ਤੇ ਕਬਜ਼ਾ ਕਰ ਲਾਂਗੇ? ਤੁਹਾਨੂੰ ਪਿੱਛੋਂ ਥਾਪੜਾ ਜੇ ਨਹੀਂ ਹੈ ਤੇ ਫਿਰ ਤੇ ਇਹ ਗੱਲ ਤੁਸੀਂ ਕਹਿਣਾ ਬੜਾ।
ਅੱਜ ਇੱਕ ਫੋਟੋ ਵੀ ਵਾਇਰਲ ਹੋ ਰਹੀ ਹੈ ਉਹਨਾਂ ਦੀ, ਅਮਿਤ ਸ਼ਾਹ ਦੇ ਨਾਲ ਕੋਈ ਪੁਰਾਣੀ ਮੁਲਾਕਾਤ ਦੀ ਫੋਟੋ ਹੈ। ਉਹ ਕਹਿੰਦੇ ਕੇਂਦਰ ਸਰਕਾਰ ਕੋਲੇ ਜਿਹੜੇ ਸ਼੍ਰੋਮਣੀ Akali dal ਆ, ਸੁਖਬੀਰ ਸਿੰਘ ਬਾਦਲ ਹੋਰੀਂ ਕਦੇ ਮਸਲੇ ਪੁਸ਼ ਕਰ ਹੀ ਨਹੀਂ ਪਾਏ।
ਦੇਖੋ, ਇਹ ਤੇ ਨਹੀਂ ਮੈਂ ਕਹਿੰਦਾ ਕਿ ਸ਼੍ਰੋਮਣੀ Akali dal ਨੇ ਜਿਹੜੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ ਉਹ ਬੜੇ ਤਨਦੇਹੀ ਦੇ ਨਾਲ ਉਸੇ ਤਰੀਕੇ ਨਾਲ ਨਿਭਾਈਆਂ ਜਿਵੇਂ ਨਿਭਾਉਣੀਆਂ ਚਾਹੀਦੀਆਂ। ਰਾਜਨੀਤੀ ਇੱਕ ਇਹੋ ਜਿਹੀ ਚੀਜ਼ ਹੈ, ਸੱਤਾ ਇਹੋ ਜਿਹੀ ਹੈ, ਜਦੋਂ ਸੱਤਾ 'ਚ ਆ ਜਾਂਦੇ ਆ ਤੇ ਤੁਹਾਨੂੰ ਬਹੁਤ ਕੁਝ ਆਪਣੇ ਵਾਅਦੇ ਤੇ ਆਪਣੀ ਜਿਹੜੀ ਸਾਰੀ ਔਕਾਤ ਉਹਨੂੰ ਭੁਲਾ ਕੇ ਬਹੁਤ ਉੱਚਾ ਚੱਕ ਦਿੰਦੀ ਆ ਕਿ ਉਹ ਬੰਦਾ ਹਵਾ 'ਚ ਉੱਡਣ ਲੱਗਦਾ। ਜੇ
ਪਰ ਇਹ ਬਾਗੀ ਧੜੇ ਜਿਹੜੇ ਮੈਂਬਰ ਨੇ, ਇਹ ਵੀ ਤਾਂ ਉਸ ਟਾਈਮ ਸਰਕਾਰ ਦਾ ਹਿੱਸਾ ਹੀ ਸੀ Akali dal.
ਫਿਰ ਤੁਸੀਂ ਇਹ ਤੇ ਮੇਰੀ ਜਿਹੜੀ ਗੱਲ ਮੈਂ ਕਹਿਣੀ ਸੀ ਤੁਸੀਂ ਆਪ ਹੀ ਕਹਿ ਦਿੱਤੀ ਹੈ ਵੀ ਜਿਨ੍ਹਾਂ ਨੂੰ giani harpreet singh ਅਕਾਲ ਤਖਤ ਦੀ ਫਸੀਲ ਤੋਂ 2 ਦਸੰਬਰ 2024 ਨੂੰ ਇਹ ਕਹਿ ਰਹੇ ਸੀ ਕਿ ਬਾਗੀ ਵੀ ਦਾਗੀ, ਤੇ ਉਹਨਾਂ ਦਾਗੀਆਂ ਦੇ ਸਰਦਾਰ giani harpreet singh ਹੁਣੀ। ਇਹੀ ਗੱਲ ਹੋਈ ਵੀ ਮੈਂ ਤਾਂਹੀਆਂ ਤੇ ਕਹਿੰਦਾ ਕਿ ਲੜਾਈ ਤੇ ਕੋਈ ਹੈ ਹੀ ਨਹੀਂ। ਇੰਜ ਹੋਵੇ ਨਾ, ਪਾਰਟੀਆਂ ਜਦੋਂ ਬਣਦੀਆਂ ਅਲੱਗ ਅਲੱਗ ਪ੍ਰੋਗਰਾਮ ਤੇ, ਅਲੱਗ ਵਿਚਾਰਧਾਰਾ ਤੇ, ਅਲੱਗ ਤੌਰ ਤਰੀਕਿਆਂ ਤੇ, ਅਲੱਗ ਜਥੇਬੰਦਕ ਢਾਂਚੇ ਤੇ, ਉਹੀ ਤਰੀਕਾ ਜੋ ਜਿਸ ਤਰੀਕੇ ਨਾਲ ਪ੍ਰਧਾਨ ਬਣਾਇਆ ਸੁਖਬੀਰ ਸਿੰਘ ਬਾਦਲ ਨੂੰ, ਡੈਲੀਗੇਟ ਹੋਏ, ਮੈਂਬਰਸ਼ਿਪ ਹੋਏ, ਪ੍ਰਧਾਨ ਦਾ ਅਨਾਉਂਸਮੈਂਟ ਹੋ ਗਈ, ਪ੍ਰਧਾਨ ਬਣਨ ਤੋਂ ਬਾਅਦ ਥੱਲੇ ਤੱਕ ਪਾਰਟੀ ਬਣੀ। ਇਹ ਤੇ ਇਸੇ ਤਰੀਕੇ ਨਾਲ ਜਿਵੇਂ ਇਹਨਾਂ ਦੀ ਬਣ ਰਹੀ ਆ, ਉਹ ਤੇ ਜਿਨ੍ਹਾਂ ਨੇ ਸਵਰਾਜ ਲਿਖਿਆ, ਕਿਹਨਾਂ ਨੇ ਆ ਆਪਣੇ ਕੇਜਰੀਵਾਲ ਹੋਣਾਂ ਨੇ ਸਵਰਾਜ ਕਿਤਾਬ ਲਿਖੀ ਆ ਕਿ ਅਸੀਂ ਥੱਲਿਓਂ ਉੱਪਰ ਤੱਕ ਚੱਲਾਂਗੇ, ਸਾਡਾ ਅਸਲੀ ਜਿਹੜੀ ਆ ਡੈਮੋਕ੍ਰੇਸੀ ਪਾਰਟੀ ਦੇ ਅੰਦਰ, ਉਹ ਨਹੀਂ ਇੰਜ ਕਰਦੇ। ਸਾਰੀ ਤਾਕਤ ਜਿਹੜੀ ਪਾਰਟੀ ਦੇ ਇੱਕ ਬੰਦੇ ਕੋਲ ਆ, ਨਾਲ ਇੱਕ ਦੋ ਉਹਨਾਂ ਦੇ ਹੋਰ ਚੌਧਰੀ ਲਾਕੜੀ ਹੋ ਸਕਦੇ। ਇਸ ਕਰਕੇ ਇੱਥੇ ਵੀ ਉਂਝ ਹੋਈ ਤੇ ਉੱਥੇ ਵੀ ਇੰਝ ਹੀ ਹੋਈ। ਤੁਹਾਨੂੰ ਸਾਰਿਆਂ ਨੂੰ ਆਪ ਰੱਖੜੇ ਨੇ ਕੱਲ੍ਹ ਅਨਾਉਂਸ ਕਰਤਾ, ਹਾਂ ਜੀ ਸਾਡਾ ਜਿਹੜੀ ਫੈਸਲਾ ਹੋ ਗਿਆ, ਸਾਡਾ ਚੋਣ ਨਿਸ਼ਾਨ ਇਹ ਲਿਫਾਫਿਆਂ ਚੋਂ ਨਿਕਲਿਆ ਜਾਂ ਕੋਟਰੀ ਦੀ ਜੇਬ ਚੋਂ ਨਿਕਲਿਆ, ਕੁਛ ਕਹਿ ਲਓ। ਡੈਮੋਕ੍ਰੇਸੀ ਕਿੱਥੇ ਹੈ? ਕਿੱਥੇ ਨਵੀਂ ਗੱਲ ਹੈ? ਕੋਈ ਨਵੀਂ ਗੱਲ ਨਹੀਂ। ਸੱਤਾ ਦੀ ਲੜਾਈ ਆ, ਤੁਹਾਨੂੰ ਤਾਜ ਮਿਲ ਗਿਆ, ਤੁਹਾਨੂੰ ਮੁਬਾਰਕ। ਅਸੀਂ ਤੇ ਤੁਹਾਨੂੰ giani harpreet singh ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ, ਪਰ ਇੰਨੇ ਹੰਕਾਰ ਭਰੀ ਭਾਸ਼ਾ ਨਾ ਵਰਤੋ ਅੱਜ ਪਹਿਲੇ ਦਿਨ ਹੀ ਕਿ ਸੁਖਬੀਰ ਸਿੰਘ ਬਾਦਲ ਨੂੰ ਮਿਹਣਾ ਦਿੰਦਿਆਂ ਕਿਹਾ ਉਹਨਾਂ ਨੇ ਕਿ ਤੁਸੀਂ ਤਾਂ ਮੈਨੂੰ ਬਦਨਾਮ ਕੀਤਾ, ਤੁਸੀਂ ਮੇਰੇ ਤੇ ਇਨਕੁਆਇਰੀਆਂ ਬਿਠਾਈਆਂ, ਤੁਸੀਂ ਸਮਝਿਆ ਕਿ ਮੈਨੂੰ ਖੁੱਡੇ ਲਾਤਾ, ਆਹ ਦੇਖ ਲਓ 15 ਲੱਖ ਲੋਕਾਂ ਨੇ ਮੇਰੇ ਸਿਰ ਤੇ ਤਾਜ ਰੱਖਤਾ, ਤੇ ਸੁਖਬੀਰ ਸਿੰਘ ਬਾਦਲ ਤਾਜ ਹੀ ਨਹੀਂ ਰੱਖਿਆ, ਮੈਨੂੰ ਤੇਰੇ ਸਿਰ ਤੇ ਬਿਠਾਤਾ, ਹੁਣ ਤੂੰ ਤਾਂਹ ਨੂੰ ਮੂੰਹ ਕਰਕੇ ਮੈਨੂੰ ਦੇਖਿਆ ਕਰੇਂਗਾ। ਇਹ ਉਹਨਾਂ ਦੇ ਸ਼ਬਦ ਸੀ।
ਤੁਹਾਨੂੰ ਲੱਗਦਾ ਕਿ ਇਹ ਜਿਹੜਾ giani harpreet singh, ਪਰ ਇਹ ਕਹਿੰਦੇ ਨੇ, ਇਹ ਮੈਂ ਦੂਜਾ ਸਵਾਲ ਮੇਰਾ ਇਹ ਹੈ ਕਿ ਡੀਪ ਸਟੇਟ ਦਾ ਵੀ ਤੁਹਾਡੇ ਨਾਲ ਜ਼ਿਕਰ ਕਰਾਂਗੇ, ਪਰ giani harpreet singh ਕਹਿੰਦੇ ਨਹੀਂ, ਸਾਨੂੰ ਕੋਈ ਤਾਜ ਦਾ ਲਾਲਚ ਨਹੀਂ ਹੈਗਾ, ਸਾਨੂੰ ਕੋਈ ਸੱਤਾ ਦਾ ਲਾਲਚ ਨਹੀਂ ਹੈਗਾ, ਸਾਨੂੰ ਕੋਈ ਰਾਜ ਦਾ ਲਾਲਚ ਨਹੀਂ ਹੈਗਾ, ਅਸੀਂ ਤਾਂ ਲੋਕ ਸੇਵਾ ਕਰਨੀ ਹੈ। ਨਾ ਹੀ ਮੈਂ ਕਦੇ ਕੋਈ ਇਲੈਕਸ਼ਨ ਲੜਾਂਗਾ, ਨਾ ਹੀ ਮੈਂ ਕਦੇ ਪ੍ਰਧਾਨ ਰਹਿੰਦਿਆਂ ਲੜਾਂਗਾ, ਨਾ ਪ੍ਰਧਾਨਗੀ ਤੋਂ ਬਾਅਦ ਕੋਈ ਇਲੈਕਸ਼ਨ ਲੜਾਂਗਾ, ਐਮਸੀ ਤੱਕ ਦਾ ਇਲੈਕਸ਼ਨ ਨਹੀਂ ਲੜਦਾ ਮੈਂ, ਐਮਪੀ ਐਮਐਲਏ ਤਾਂ ਦੂਰ ਦੀ ਗੱਲ। ਉਹ ਕਹਿੰਦੇ ਅਸੀਂ ਤਾਂ ਸਿੱਖੀ ਤੇ ਪੰਥ ਦੀ ਤੇ ਕਿਸਾਨੀ ਦੀ ਸੇਵਾ ਕਰਨੀ।
ਆਹੋ, ਸੇਵਾ ਦੇ ਨਾਂ ਤੇ ਹੀ ਤੇ ਤੁਸੀਂ ਇੱਕ ਰੀਜਨਲ ਸ਼ਕਤੀ ਨੂੰ ਕਮਜ਼ੋਰ ਕਰਨਾ।
ਮਤਲਬ ਤੁਹਾਨੂੰ ਮੈਂ ਤੇ ਕਹਿੰਦਾ ਕਿ ਅਲੱਗ ਪਾਰਟੀ ਬਣਾਓ, ਪਰ ਜੇ ਤੁਸੀਂ ਸੱਚੀ ਮੁੱਚੀ ਅਲੱਗ ਆ, ਜੇ ਉਹੋ ਹੀ ਬੰਦੇ 25 ਬੰਦੇ ਆ, 10 ਬੰਦੇ ਇੱਕ ਪਾਸੇ, 15 ਇੱਕ ਪਾਸੇ, 10 ਬੰਦਿਆਂ ਨੂੰ ਚੁੱਕ ਕੇ ਤੁਸੀਂ ਇੱਕ ਨਵੀਂ ਪਾਰਟੀ ਬਣਾ ਲਈ, ਤੇ ਇਹਦਾ ਮਤਲਬ ਤੇ ਪਾਰਟੀ ਦੇ ਬੇਸਿਕ ਜੜ ਮੂਲ ਤੇ ਉਹੋ ਹੀ ਆ, ਤੇ ਧੜੇਬੰਦੀ ਕੀਤੀ ਤੇ ਨੁਕਸਾਨ ਕਿਹਦਾ ਹੋਇਆ? ਸਾਡੀ ਰੀਜਨਲ ਸ਼ਕਤੀਆਂ ਦਾ ਨੁਕਸਾਨ ਹੋਇਆ। ਇਸ ਲਈ ਜਿਹੜੀ ਤੁਸੀਂ ਗੱਲ ਕਰ ਰਹੇ ਕਿ ਅਸੀਂ ਸੇਵਾ ਕਰਨੀ ਆ, ਮੈਂ ਸੱਤਾ 'ਚ ਨਹੀਂ ਆਉਣਾ, ਇਹ ਆਪਾਂ ਪਹਿਲਾਂ ਹੁਣੇ ਹੁਣੇ ਕਿੰਨੇ ਇਹੋ ਜਿਹੇ ਪਿਉਂਤੜੇ ਦੇਖ ਚੁੱਕੇ ਆ। ਬ੍ਰਹਮਪੁਰੇ ਦਾ ਪਿਉਂਤੜਾ ਕੀ ਸੀ, ਅਲੱਗ Akali dal ਬਣ ਗਿਆ, ਜਿੰਨੀ ਛੇਤੀ ਬਣਿਆ ਉਹਦੇ ਨਾਲ ਦੁੱਗਣੀ ਸਪੀਡ 'ਚ ਵਾਈਂਡ ਅਪ ਹੋ ਗਿਆ। ਢੀਂਡਸਿਆਂ ਨੇ ਅਲੱਗ Akali dal ਬਣਾ ਲਿਆ, ਜਿੰਨੀ ਸਪੀਡ 'ਚ ਬਣਿਆ ਓਨਾ ਹੀ। ਇਹ ਥੋੜ੍ਹਾ ਜਿਹਾ ਉਹਨਾਂ ਨਾਲੋਂ ਜ਼ਿਆਦਾ ਮਿਹਨਤ ਨਾਲ ਤੇ ਬੰਦੇ ਵੀ ਜ਼ਿਆਦਾ ਇਕੱਠੇ ਕਰਕੇ ਬਣਾਏ ਆ, ਹੋ ਸਕਦਾ ਇਹਨਾਂ ਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗੇ, ਪਰ Akali dal ਜਾਂ ਕੋਈ ਵੀ ਪਾਰਟੀ ਬਰਾਬਰ ਦੀ ਧਿਰ ਤੇ ਅਗਲਿਆਂ ਦੇ ਇਹ ਸੋਚ ਕੇ ਕਿ ਅਸੀਂ ਤੱਕੜੀ ਵੀ ਚੱਕ ਲਿਆਵਾਂਗੇ ਤੇ ਅਸੀਂ ਦਫ਼ਤਰਾਂ ਤੇ ਕਬਜ਼ੇ ਕਰ ਲਾਂਗੇ ਤੇ ਅਸੀਂ ਐਸਜੀਪੀਸੀ ਤੇ ਕਰ ਲਾਂਗੇ, ਜੀ ਸਦਕੇ ਕਰੋ, ਪਰ ਉਹ ਕਰਕੇ ਦਿਖਾਓ, ਐਵੇਂ ਦਮਗਜੇ ਨਾ ਮਾਰੋ। ਅਜੇ ਤੁਸੀਂ ਜੁੰਮਾ ਜੁੰਮਾ ਅਜੇ ਚੋਣ ਹੋਈ ਹੈ, ਮੇਰਾ ਖਿਆਲ ਹੈ ਕਿ ਹਿਊਮਿਲਿਟੀ ਤੋਂ, ਨਿਮਰਤਾ ਤੋਂ ਕੰਮ ਲੈਣਾ ਚਾਹੀਦਾ ਆ, ਨਾ ਕਿ ਐਵੇਂ ਅੱਜ ਪਹਿਲੇ ਦਿਨ ਹੀ ਹੰਕਾਰੇ ਹਉਮੈ ਭਰੇ ਵੱਡੇ ਵੱਡੇ ਬਿਆਨ ਦੇਣੇ ਚਾਹੀਦੇ।
ਡੀਪ ਸਟੇਟ ਦਾ ਕਹਿੰਦੇ ਕਿ ਖੇਤਰੀ ਪਾਰਟੀ ਰੀਜਨਲ Akali dal ਹੈ, Akali dal ਵੀ ਕਹਿੰਦਾ ਕਿ ਏਜੰਸੀਆਂ ਜਾਂ ਡੀਪ ਸਟੇਟ, ਇਹ ਵੀ ਪਿੱਛੇ ਡੂੰਘਾ ਹੱਥ ਹੋ ਸਕਦਾ ਕਿ ਖੇਤਰੀ ਸ਼ਕਤੀ ਹੈ ਜਿਹੜੀ ਉਸ ਨੂੰ ਖਤਮ ਕੀਤਾ ਜਾਵੇ। ਬਹੁਤ ਸਾਰੇ ਲੋਕ ਚੱਕਦੇ ਖੇਤਰੀ ਪਾਰਟੀ ਦੀ ਮੌਜੂਦਗੀ ਹੈ ਖੇਤਰੀ ਮੁੱਦਿਆਂ ਦੇ ਲਈ, ਇਸ ਚੀਜ਼ ਦੇ ਲਈ ਕਿੰਨਾ ਕੁ ਮੰਨਦੇ ਹੋ?
ਨਹੀਂ, ਬਿਲਕੁਲ ਠੀਕ ਆ। ਤੇ ਦੇਖੋ, ਦੇਸ਼ ਦੇ ਵਿੱਚ ਇੱਕ ਹਿੰਦੂਤਵਾ ਦਾ ਏਜੰਡਾ ਤੇ ਮਨਪ੍ਰੀਤ ਚੱਲ ਹੀ ਰਿਹਾ ਜੀ। ਉਹ ਇਹੀ ਆ ਕਿ ਲੋਕ ਤੇ ਉਹ ਕਹਿੰਦੇ ਕਿ ਅਸੀਂ ਸੰਵਿਧਾਨ ਹੀ ਸ਼ਾਇਦ ਨਵਾਂ ਦੇ ਦਈਏ ਉਹਨਾਂ ਨੂੰ। ਤੇ ਇਸ ਗੱਲ ਦਾ ਸਾਡੇ ਦੇਸ਼ ਦੇ ਅੰਦਰ ਬੜੀ ਤਕਲੀਫ ਆ ਕਿ ਸੰਵਿਧਾਨ ਦੇ ਪਹਿਲੇ ਪੇਜ ਤੇ ਪ੍ਰੀਐਮਬਲ ਤੇ ਇਹ ਕਿਉਂ ਲਿਖਤਾ ਕਿ ਇਹ ਸੋਸ਼ਲਿਸਟਿਕ ਪੈਟਰਨ ਹੈ, ਜਿੱਥੇ ਸਟੇਟ ਵੈਲਫੇਅਰ ਕਰਦੀ ਆ, ਲੋਕਾਂ ਨੂੰ ਥੋੜ੍ਹਾ ਬਹੁਤ ਰਾਹਤ ਦਿੰਦੀ ਹੈ, ਜਾਂ ਜਿੱਥੇ ਇਹ ਕਿਉਂ ਲਿਖਤਾ ਕਿ ਇਹ ਧਰਮ ਨਿਰਪੱਖ ਦੇਸ਼ ਆ, ਜਾਣੀ ਉਹ ਧਰਮ ਦਾ ਰਾਜ ਚਾਹੁੰਦੇ ਆ। ਤੇ ਜਦੋਂ ਉਹ ਇੱਕ ਧਰਮ ਦਾ ਰਾਜ ਚਾਹੁੰਦੇ ਆ ਤੇ ਕੁਦਰਤੀ ਆ ਜਿਹੜੀਆਂ ਇਹੋ ਜਿਹੀਆਂ ਘੱਟ ਗਿਣਤੀਆਂ ਦੀਆਂ, ਖਾਸ ਕਰਕੇ ਘੱਟ ਗਿਣਤੀਆਂ ਦੀਆਂ ਰੀਜਨਲ ਪਾਰਟੀਆਂ, ਜੇ ਕੋਈ ਮੁਸਲਿਮ ਦਾ ਤੇ ਉਸ ਤਰ੍ਹਾਂ ਦੀ ਨਹੀਂ ਆ, ਮੁਸਲਿਮ ਲੀਗ ਜਾਂ ਕੋਈ ਓਵੈਸੀ ਦੀ ਛੋਟੀ ਮੋਟੀ ਪਾਰਟੀ ਆ, ਪਰ ਉਹ ਕੋਈ ਏਡੀ ਤਕੜੀ ਨਹੀਂ। ਪਰ ਜਿਹੜੇ Akali dal ਜਿਹੜੇ ਬਾਰਡਰ ਤੇ ਇੱਥੇ ਸਟੇਟ ਬੈਠੀ ਆ, ਉਹ ਇੱਕ ਹਮੇਸ਼ਾ ਕੇਂਦਰ ਵਾਲਿਆਂ ਨੂੰ ਤਰੇਲੀਆਂ ਛਟਾਉਂਦਾ, ਔਖਾ ਕਰਦਾ, ਉਹਨਾਂ ਨੂੰ ਬੜਾ ਔਖਾ ਪਚਾਉਣਾ। ਇਸ ਲਈ ਇਹ ਇੱਥੇ ਦੀ ਇਸ ਸ਼ਕਤੀ ਨੂੰ ਕਮਜ਼ੋਰ ਕਰਨਾ, ਉਹ ਬਿਲਕੁਲ ਤੇ ਬਿਲਕੁਲ ਬਿਨਾਂ ਕੇਂਦਰ ਦੀ ਸਮਝ ਤੋਂ ਐਡਾ ਵੱਡਾ ਕਾਰਨਾਮਾ ਨਹੀਂ ਹੋ ਸਕਦਾ, ਜਿਹੜਾ ਅੱਜ giani harpreet singh ਜੀ ਹੁਣੀ ਪ੍ਰਧਾਨ ਨਵੇਂ ਜਿਹੜੇ Akali dal ਦੇ ਬਣੇ ਆ, ਉਹ ਐਡੇ ਵੱਡੇ ਕਲੇਮ ਨਹੀਂ ਸੀ ਕਰ ਸਕਦੇ ਜੇ ਉਹਨਾਂ ਦਾ ਪਿੱਛੇ ਪਿੱਠ ਕੇਂਦਰ ਦੇ ਨਾਲ ਨਾ ਲੱਗੀ ਹੋਵੇ।
ਔਰ ਇਹਦੇ 'ਚ ਕੀ ਸਮਝਦੇ ਹੋ ਕਿ ਇੱਕ ਅੰਮ੍ਰਿਤਪਾਲ ਗਰੁੱਪ ਹੋ ਗਿਆ, ਉਹਨਾਂ ਦਾ Akali dal ਹੈ, giani harpreet singh ਹਰਾਂ ਦਾ Akali dal ਹੋ ਗਿਆ, ਇੱਕ ਸੁਖਬੀਰ ਸਿੰਘ ਬਾਦਲ ਹਰਾਂ ਵਾਲਾ ਇੱਕ ਧੜਾ ਹੋ ਗਿਆ, ਤਾਂ ਇਹ ਤਿੰਨ ਚਾਰ ਧੜੇ ਨੇ। ਤਿੰਨਾਂ ਧੜਿਆਂ ਦੇ ਵਿੱਚੋਂ ਲੋਕ ਤੁਹਾਨੂੰ ਕੀ ਲੱਗਦਾ ਕਿ ਕਿਹਦੇ ਨਾਲ ਸਮਰਥਨ ਕਰਨਗੇ, ਲੋਕ ਕਿਹੜੇ Akali dal ਦੇ ਵੱਲ ਭੁਗਤਣਗੇ, ਜਾਂ ਫਿਰ ਲੋਕਾਂ ਜਿਹੜੀ ਸ਼ਕਤੀ ਹੈ ਇਸ ਤਰ੍ਹਾਂ ਦੀ Akali dal ਦੀ, ਉਹ ਤਿੰਨਾਂ ਗਰੁੱਪਾਂ ਦੇ ਵਿੱਚ, ਚਾਰਾਂ ਗਰੁੱਪਾਂ ਦੇ ਵਿੱਚ?
ਉਹ ਨਹੀਂ, ਇਹ ਗਰੁੱਪ ਬਹੁਤ ਵਾਰੀ ਬਣੇ, ਟੌਹੜੇ ਵਾਲੇ ਬਣੇ, ਲੌਂਗੋਵਾਲ ਵਾਲੇ ਬਣੇ। ਮੈਂ ਤੁਹਾਨੂੰ ਬ੍ਰਹਮਪੁਰਾ, ਢੀਂਡਸਾ, ਫਿਰ ਯੂਨਾਈਟਿਡ Akali dal ਉਹਨਾਂ ਦਾ ਬਣਿਆ, ਫਿਰ ਸ਼੍ਰੋਮਣੀ Akali dal ਅੰਮ੍ਰਿਤਸਰ, ਉਹ ਤੇ ਫਿਰ ਵੀ ਕੁਝ ਨਾ ਕੁਝ ਲੱਗੇ ਰਹਿੰਦੇ ਆ। ਮਾਨ ਵਾਲਾ ਬਣਿਆ, ਸ਼੍ਰੋਮਣੀ Akali dal 1920 ਰਵੀ ਇੰਦਰ ਵਾਲਾ, ਉਹਦੇ ਵਿੱਚ ਹੀ ਸ਼ਾਮਲ ਹੋ ਗਿਆ, ਕਿਉਂਕਿ ਕੋਈ ਬੰਦਾ ਹੁੰਦਾ ਸੀ, ਮੈਂ ਤੇ ਕਦੀ ਉਹਨਾਂ ਦਾ, ਤੁਸੀਂ ਕਦੀ ਖਬਰ ਪੜ੍ਹੀ? ਉਹ ਵਿੱਚ ਹੋ ਗਏ ਸ਼ਾਮਲ, ਨਾਲੇ ਬਜ਼ੁਰਗ ਵੀ ਹੋ ਗਏ ਹੁਣ। ਤੇ ਇਸ ਕਿਸਮ ਦੇ Akali dal ਬਣਦੇ ਰਹਿੰਦੇ ਆ, ਢਹਿੰਦੇ ਰਹਿੰਦੇ ਆ, ਪਰ ਅੱਜ ਤੱਕ ਜੇ ਕੋਈ ਖੜਾ ਹੋਇਆ ਜੋ ਸੱਤਾ ਲਈ ਕਲੇਮ ਕੀਤਾ, ਉਹ ਇਹੀ ਜਿਹੜਾ ਮੇਨ ਸਟ੍ਰੀਮ Akali dal ਹੈ, ਜਿਨ੍ਹਾਂ ਦੇ ਇਸ ਵੇਲੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ। ਪਰ ਇਹਨਾਂ ਨੇ ਬਾਹਰ ਜਾ ਕੇ ਇੱਕ ਵਾਰੀ ਤੇ ਲੋਕਾਂ 'ਚ ਚਰਚਾ ਵੀ ਛੇੜਤੀ ਆ, ਨੁਕਸਾਨ ਵੀ ਪਹੁੰਚਾਇਆ, ਪਰ ਮੈਨੂੰ ਨਹੀਂ ਲੱਗਦਾ ਕਿ ਬਿਨਾਂ ਵੱਡੀਆਂ ਸ਼ਕਤੀਆਂ ਦੇ ਥਾਪੜੇ ਤੋਂ ਇਹੋ ਜਿਹਾ ਵੱਡਾ ਕੰਮ ਹੋ ਸਕਦਾ। ਪਰ ਇਹ ਗੱਲ ਵੀ ਲੋਕਾਂ ਦੇ ਵਿੱਚ ਹੋਊਗੀ ਕਿ ਜੇ ਸੱਚੀ ਮੁੱਚੀ ਜੇ ਪਿੱਛੋਂ ਐਡਾ ਵੱਡੀ ਸਪੋਰਟ ਹੈਗੀ ਆ, ਤੇ ਕੀ ਉਹ ਇਹਨਾਂ ਨੂੰ ਬਾਹਰੋਂ ਹਵਾ ਦੇ ਦੇ ਕੇ, ਪੈਸਾ ਦੇ ਕੇ, ਗੱਡੀਆਂ ਦੇ ਕੇ ਕਿਤੇ ਬਿਲਕੁਲ ਖੜਾ ਤੇ ਨਹੀਂ ਕਰ ਦੇਣਗੇ, ਤਾਂ ਕਿ sukhbir badal ਹੋਣਾਂ ਵਾਲੇ ਸ਼੍ਰੋਮਣੀ Akali dal ਨੂੰ ਸਜ਼ਾ ਦਿੱਤੀ ਜਾ ਸਕੇ, ਉਹਨਾਂ ਨੂੰ ਖੂੰਜੇ ਲਾਇਆ ਜਾ ਸਕੇ। ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੂਗਾ ਕਿ ਹੁਣ ਕਿਹੜਾ ਕਿੰਨੇ ਪਾਣੀਆਂ 'ਚ।
ਇਹ ਵੀ ਹੋ ਸਕਦਾ ਕਿ ਜਿਸ ਤਰ੍ਹਾਂ ਭਾਜਪਾ 'ਚ ਕੋਈ ਵੀ ਵੱਡਾ ਲੀਡਰ ਕਿਸੇ ਵੀ ਪਾਰਟੀ ਦਾ ਸ਼ਾਮਲ ਹੁੰਦਾ ਤੇ ਨਾਲ ਦੀ ਨਾਲ Z+ security, ਗੱਡੀਆਂ ਦੀ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ।
ਅੱਗੇ ਦਿੱਤੀ ਸੀ ਇਹਨਾਂ ਨੂੰ, ਇਸੇ ਹੀ giani harpreet singh ਹੁਣਾਂ ਨੂੰ ਜਦੋਂ ਇਹ ਮਿਲੇ ਸੀਗੇ ਅਮਿਤ ਸ਼ਾਹ ਨੂੰ ਉੱਥੇ ਅੰਮ੍ਰਿਤਸਰ ਦੇ ਵਿੱਚ, ਤੇ ਇਹਨਾਂ ਨੂੰ ਦਿੱਤੀ ਸੀਗੀ। ਹਾਲਾਂਕਿ ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਆ, ਉਹਨਾਂ ਨੂੰ ਤੇ ਆਪਣੀ ਸ਼੍ਰੋਮਣੀ SGPC ਦੀ ਆਪਣੀ ਸਿਕਿਉਰਿਟੀ ਹੈ, ਉਹਨਾਂ ਨੂੰ ਕਾਹਦਾ ਡਰ ਹੈ? ਜਿਹੜਾ ਸਾਧੂ ਬੰਦਾ, ਗੁਰੂ ਨਾਨਕ ਦੇਵ ਜੀ ਮਤਲਬ ਗਏ ਸਾਰੀ ਦੁਨੀਆ 'ਚ, ਉਹ ਨਾਲ ਸਿਕਿਉਰਿਟੀ ਲੈ ਕੇ ਗਏ ਸੀ, ਮਿਊਜ਼ਿਕ ਹੈ ਮਰਦਾਨੇ ਨੂੰ ਲੈ ਕੇ ਗਏ ਮਿਊਜ਼ਿਕ ਸੁਣਨ ਲਈ, ਜਿਹਨੂੰ ਸਾਂਚ ਕੋ ਕੋਈ ਆਂਚ ਨਹੀਂ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਪਰ ਇਹਨਾਂ ਦਾ ਦੇਖੋ, ਇੱਕੋ ਹੀ ਗੱਲ ਮੈਂ ਕਹਿੰਦਾ ਕਿ ਏਜੰਡਾ ਇਹ ਸੀਗਾ ਕਿ sukhbir badal ਨੂੰ ਪਰਾਂ ਹਟਾਇਆ ਜਾਏ। ਅੱਜ ਤੱਕ ਤੇ ਉਹ ਕਾਮਯਾਬ ਨਹੀਂ ਹੋਏ, ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ। ਇੱਕੋ ਹੀ ਸਿੰਗਲ ਪੁਆਇੰਟ ਏਜੰਡਾ ਕਿ ਜਿਸ ਪਾਰਟੀ 'ਚ sukhbir badal, ਉੱਥੇ ਅਸੀਂ ਨਹੀਂ ਵਸਣਾ, ਉੱਥੇ ਅਸੀਂ ਨਹੀਂ ਰਹਿਣਾ। ਜੇ ਉਹ ਹਟ ਜਾਏ ਤੇ ਕੱਲ੍ਹ ਨੂੰ ਇਹ ਸਾਰਾ ਟਿੰਡ ਫੌੜੀ ਲੈ ਕੇ ਇਸੇ Akali dal ਦੇ ਵਿੱਚ ਆ ਜਾਣਗੇ।
ਆਖਰੀ ਸਵਾਲ ਮੇਰਾ, ਕੀ ਤੁਹਾਨੂੰ ਲੱਗਦਾ ਕਿ ਸਾਰਾ ਮਸਲਾ ਪਾਵਰ ਗ੍ਰੈਬਿੰਗ ਦਾ ਹੀ ਹੈ ਕਿ ਕਿਸੇ ਹਿਸਾਬ ਨਾਲ ਵੀ?
ਬਿਲਕੁਲ ਤੁਸੀਂ ਠੀਕ ਕਿਹਾ, ਮੈਂ ਤੇ ਬਾਰ-ਬਾਰ ਕਹਿ ਰਿਹਾ ਕਿ ਮੈਂ ਤੇ ਸ਼ੁਰੂ ਹੀ ਇੱਥੋਂ ਗੱਲ ਕੀਤੀ ਹੈ ਕਿ ਸਵਾਏ ਲਾਕੜੀ ਪੁਣੇ ਤੋਂ, ਚੌਧਰ ਪੁਣੇ ਤੋਂ, ਪ੍ਰਧਾਨਗੀ ਤੋਂ ਕਿ ਇਹ sukhbir badal ਹੋਣਾਂ ਦੇ ਪਰਿਵਾਰ ਦਾ ਕਬਜ਼ਾ ਹੋ ਗਿਆ, ਇਹਨਾਂ ਦੇ ਸ਼ਬਦ ਇਹੀ ਹੈ ਵੀ ਕਬਜ਼ਾ ਹੋ ਗਿਆ। ਮੈਂ ਤੇ ਕਈ ਵਾਰੀ ਕਹਿੰਦਾ ਕਿ ਉਹ ਕਾਂਗਰਸ ਦੇ ਵਿੱਚ ਤੇ ਚਾਰ ਪੀੜ੍ਹੀਆਂ ਹੋ ਗਈਆਂ ਕਬਜ਼ਾ ਹੋਇਆ, ਇੱਥੇ ਤੇ ਅਜੇ ਦੂਜੀ ਪੀੜ੍ਹੀ ਹੈ। ਕਿਹੜੀ ਪਾਰਟੀ ਹੈ? ਸਪਾ ਦੇ ਵਿੱਚ ਨਹੀਂ ਹੈ ਜਾਂ BSP ਦੇ ਵਿੱਚ ਨਹੀਂ ਹੈ ਜਾਂ ਉਹ TMC ਦੇ ਵਿੱਚ ਨਹੀਂ ਹੈ, ਜਿੰਨੀਆਂ ਹੀ ਰੀਜਨਲ ਪਾਰਟੀਆਂ, ਲਾਲੂ ਦੇ ਪਰਿਵਾਰ ਵਿੱਚ ਨਹੀਂ ਪਰਿਵਾਰ ਦਾ ਕਬਜ਼ਾ, ਦੱਸੋ ਤਾਂ ਤੇਜਸਵੀ ਉਹਦਾ ਹੀ ਮੁੰਡਾ ਆ, ਲਾਲੂ ਦਾ ਹੀ ਹੈ।
ਸੱਤਾ ਇੱਥੇ ਇੰਜ ਚੱਲ ਰਹੀ, ਮੈਂ ਇਹਨੂੰ ਠੀਕ ਨਹੀਂ ਕਹਿ ਰਿਹਾ, ਪਰ ਤੁਸੀਂ ਉਹਦਾ ਲੌਜਿਕ ਜੋ ਦੇ ਰਹੇ ਹੋ ਨਾ, ਉਹ ਇੰਜ ਨਹੀਂ ਹੈਗਾ। ਕੰਮ ਕਰੋ, ਤੁਸੀਂ ਅੱਗੇ ਆ ਜਾਓ। ਤੁਸੀਂ ਅੰਦਰ ਰਹਿੰਦੇ ਵੋਟਾਂ ਬਣਾ ਲੈਂਦੇ ਆਪਣੀਆਂ ਜ਼ਿਆਦਾ ਤੇ ਆਊਟ ਸਮਾਰਟ ਕਰ ਦਿੰਦੇ ਉਹਨੂੰ, ਮਾਈਨੋਰਿਟਾਈਜ਼ ਕਰ ਦਿੰਦੇ ਉਹਨੂੰ, ਘੱਟ ਗਿਣਤੀ 'ਚ ਰਹਿਣ ਦਿੰਦੇ।
ਕਿਉਂਕਿ ਬਾਗੀ ਧੜੇ ਦੇ ਵਿੱਚ ਜਦੋਂ ਸਰਕਾਰ ਦਾ ਹਿੱਸਾ ਸੀ, ਬਹੁਤ ਸਾਰੇ ਮੈਂਬਰ ਹੈਗੇ ਨੇ, ਸੀਨੀਅਰ ਵੀ ਨੇ, ਉਹ ਪਾਵਰ ਦੇ ਵਿੱਚ ਰਹਿੰਦਾ ਤਾਂ ਉਹ ਵੀ ਨਹੀਂ ਕੁਝ ਬੋਲੇ ਬਾਦਲ ਪਰਿਵਾਰ ਦੇ ਖਿਲਾਫ ਜਾਂ Akali dal ਦੇ ਖਿਲਾਫ, ਕੋਈ ਉਹਨਾਂ ਨੇ ਸਵਾਲ ਹੀ ਨਹੀਂ ਕੀਤਾ। ਉਦੋਂ ਤਾਂ ਤੁਸੀਂ ਚੁੱਪ ਰਹੇ।
ਉਦੋਂ ਕਿਉਂ ਬੋਲਦੇ?
ਹੂੰ
ਜ਼ਿੰਦਗੀ ਦਾ ਲਕਸ਼ ਹੀ ਪਾਵਰ ਹੈ ਉਹਨਾਂ ਦਾ, ਉਹ ਤੇ ਕਿਤਿਓਂ ਵੀ ਮਿਲ ਜੇ।
ਹੂੰ
ਉਹਨਾਂ ਚੋਂ ਤੇ ਕਈਆਂ ਨੇ, ਮੈਨੂੰ ਤੇ ਇਹ ਡਰ ਲੱਗਦਾ ਕਿ ਜੇ ਇੱਧਰ ਦਰਵਾਜ਼ਾ ਨਾ Sukhbir Badal ਨੇ ਖੋਲ੍ਹਿਆ, ਉਹ ਜਾ ਕੇ ਬੀਜੇਪੀ 'ਚ ਚਲੇ ਜਾਣਗੇ। ਉਹਨਾਂ ਨੂੰ ਕੀ ਚਾਹੀਦਾ ਵੀ ਸਾਡੇ ਕਰਮਾਂ ਦਾ ਕੋਈ ਵੀ ਰਾਜਨੀਤਿਕ ਲੀਡਰ ਸਾਡੇ ਕਰਮਾਂ ਦਾ ਚਿੱਠਾ, ਕੱਚਾ ਚਿੱਠਾ ਨਾ ਖੁੱਲੇ, ਔਰ ਦੂਜਾ ਸਾਨੂੰ ਮਾੜੀਆਂ ਮੋਟੀਆਂ ਗੱਡੀਆਂ, ਸਿਕਿਉਰਟੀਆਂ, ਇੱਕ ਦੋ ਪੁਲਿਸ ਵਾਲੇ ਮਿਲੇ ਰਹਿਣ, ਸਾਨੂੰ ਮੌਜਾਂ ਆ ਬਸ। ਆਹ ਹੀ ਇਹਨਾਂ ਦੇ ਸੁਪਨੇ ਹੈਗੇ ਆ, ਹੋਰ ਕਿਤੇ ਸਮਾਜ ਸੇਵਾ ਦੇ ਸੁਪਨੇ ਆ। ਉਹ ਸੁਪਨੇ ਕਿਤਿਓਂ ਵੀ ਪੂਰੇ ਹੋ ਜਾਣ, ਵਿੱਚ ਰਹਿ ਕੇ ਹੋ ਜਾਣ, ਬਾਹਰ ਰਹਿ ਕੇ ਹੋ ਜਾਣ ਜਾਂ ਕਿਸੇ ਹੋਰ ਪਾਰਟੀ ਵੱਲੋਂ ਹੋ ਜਾਣ, ਭੱਜਦੇ ਆ ਐਨ। ਆਹ ਤੁਹਾਡੇ ਸਾਹਮਣੇ ਕਾਂਗਰਸ ਕਿਵੇਂ ਗਈ ਸੀ, ਛਾਲਾਂ ਮਾਰਦੇ, ਕੁਝ ਤੇ ਵਾਪਸ ਵੀ ਆ ਗਏ, ਬੀਜੇਪੀ ਦੇ ਵਿੱਚ ਗਏ ਸੀ। ਇੱਥੇ ਵੀ ਇਹੀ ਹੈ, ਕੋਈ ਇਹਨਾਂ ਦੀ ਇੱਕ ਟਰਾਈਬ ਸਾਰਿਆਂ ਦਾ ਇੱਕੋ ਹੀ ਹੈ। ਇਸ ਲਈ ਇਹ ਜਿਹੜੀ ਤੁਸੀਂ ਗੱਲ ਸਵਾਲ ਕਰਦੇ ਆ, ਗੱਲ ਇੰਨੀ ਹੀ ਹੈ ਕਿ ਉੱਤਰ ਕਾਂਟੋ ਮੈਂ ਚੜਾਂ ਵੀ ਤੁਸੀਂ ਬਹੁਤ ਦੇਰ ਰਾਜ ਕਰ ਲਿਆ, ਬਹੁਤ ਦੇਰ ਪ੍ਰਧਾਨਗੀਆਂ ਕਰ ਲਈਆਂ, ਹੁਣ ਸਾਨੂੰ ਵੀ ਚੀਫ ਮਿਨਿਸਟਰੀ ਦਾ ਥੋੜ੍ਹਾ ਜਿਹਾ ਸਵਾਦ ਦੇਣ ਦਿਓ। ਸਾਡੇ ਕੋਲ ਵੀ ਪੈਸੇ ਹੈਗੇ ਆ, ਅਸੀਂ ਵੀ ਤੁਹਾਡੇ ਵਾਂਗੂ ਥੋੜ੍ਹਾ ਜਿਹਾ ਹੋਰ ਅੱਗੇ ਆਪਣੇ ਤੌਰ 'ਤੇ ਵਧਣਾ ਚਾਹੁੰਦੇ ਹਾਂ, ਮਜ਼ਬੂਤ ਹੋਣਾ ਚਾਹੁੰਦੇ। ਤੇ ਜੇ ਉਹ ਪਹਿਲਾਂ ਹੀ ਸੀਗੇ, ਤੁਸੀਂ ਕਹਿ ਰਹੇ ਕਿ ਪਹਿਲਾਂ ਕਿਉਂ ਨਹੀਂ ਬੋਲੇ, ਤੇ ਜਦੋਂ ਮਜ਼ੇ ਸੀਗੇ, ਜਦੋਂ ਹੂਟੇ ਆ ਰਹੇ ਸੀਗੇ ਸੱਤਾ ਦੇ, ਤੇ ਉਦੋਂ ਕਿਉਂ ਪਰਾਂ ਹੋਣਾ ਸੀ? ਉਦੋਂ ਉਹਨਾਂ ਨੇ ਕਿਉਂ ਗੱਲ ਕਰਨੀ? ਉਦੋਂ ਹੀ ਕਰਨੀ ਸੀ ਜਦੋਂ ਕਬਜ਼ਾ ਕਰਨ ਦੀ ਉਹਨਾਂ ਨੂੰ ਚੇਸ਼ਟਾ ਹੋਣੀ ਸੀ।
ਬਹੁਤ ਧੰਨਵਾਦ ਪ੍ਰੋਫੈਸਰ।
ਸ਼ੁਕਰੀਆ।
ਤਾਂ ਸਿੱਧੇ ਸਵਾਲ ਪ੍ਰੋਫੈਸਰ ਸਾਹਿਬ ਹੋਰਾਂ ਦੇ ਜਿਹੜੀ ਵਿਸ਼ਲੇਸ਼ਣ ਆ, ਉਹਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆਉਂਦਾ ਕਿ ਸਾਰਾ ਮਸਲਾ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਪਾਵਰ ਨੂੰ ਹੱਥ ਦੇ ਵਿੱਚ ਕਰਨ ਦਾ। ਉਹਨਾਂ ਨੇ ਵੀ ਇੱਕ ਵੱਡਾ ਸਵਾਲ ਖੜਾ ਕੀਤਾ ਕਿ ਐਡਾ ਵੱਡਾ ਜੋ ਕੁਝ ਵੀ ਵਾਪਰਿਆ ਜਾਂ ਪਿਛਲੇ ਲੰਬੇ ਸਮੇਂ ਤੋਂ ਜੋ ਵੀ ਐਪੀਸੋਡ ਹੋ ਰਿਹਾ ਇਸ ਸਿਆਸਤ ਦੇ ਵਿੱਚ ਜਾਂ ਅਕਾਲੀ ਸਿਆਸਤ ਦੇ ਵਿੱਚ, ਤਾਂ ਉਹਦੇ ਪਿੱਛੇ ਜ਼ਰੂਰ ਕਿਸੇ ਦਾ ਵੱਡਾ ਹੱਥ ਹੈਗਾ। ਕੈਮਰੇ ਤੇ ਸ਼ੋਕ, ਮੈਂ ਮਨਪ੍ਰੀਤ ਸਿੰਘ, ਧੰਨਵਾਦ।